ਕੋਈ ਚੀਜ਼ ਤੁਹਾਂ ਨਹੀਂ ਦੇਣੀ। ਜਿਹੜੇ ਲਾਂਭੋ ਆਏ ਮੇਰੇ ਵੀਰ, ਇਹਨਾਂ ਨੂੰ ਵੀ ਬੇਨਤੀ ਆ ਵੀ ਜੇ ਤੁਸੀਂ ਉਹ ਉਲਝਣ 'ਚ ਫਸੋਗੇ, ਉਹ ਬਹੁਤ ਇੱਥੇ ਤਾਣਾ ਬਾਣਾ ਵਿਗੜਿਆ ਆ, ਕਿਉਂਕਿ ਇੱਥੇ ਇੱਕ ਹੜ੍ਹ ਪਾਣੀ ਦਾ ਆਇਆ, ਇੱਕ ਲੋਕਾਂ ਦੀ ਰਸਤ ਬਸਤ ਦਾ ਵੀ ਆਇਆ ਉਹ। ਪਰ ਜਿਹੜੀ ਸੇਵਾ ਲੋਕਾਂ ਨੇ ਕੀਤੀ, ਜਿਹੜੇ ਤਨ ਮਨ ਉਹ ਸਾਡੇ ਲੋਕਾਂ ਤੱਕ, ਲੋੜਵੰਦਾਂ ਤੱਕ ਪਹੁੰਚੇ, ਉਹਦਾ ਸਿਸਟਮ ਸਹੀ ਨਹੀਂ ਬਣ ਸਕਿਆ। ਉਹ ਸੜਕਾਂ ਤੇ ਲੋਕ ਆ ਗਏ, ਸੜਕਾਂ ਤੇ ਖੋਹ ਮਾਹੀ ਹੋਈ, ਲੜਾਈਆਂ ਹੋਈਆਂ, ਸਿਰ ਪਾਟੇ। ਪਰ ਜੇ ਇਸ ਤਰ੍ਹਾਂ ਦਾ ਤਰੀਕਾ ਬਣਾਇਆ ਹੁੰਦਾ, ਉਹ ਸਭ ਕੁਝ ਨਹੀਂ ਹੋ ਸਕਦਾ। ਉਹ।
ਮੈਂ ਅਮਰੀਕ ਗੰਡੂਆ, ਸੰਗਰੂਰ ਜ਼ਿਲ੍ਹੇ ਦਾ ਪ੍ਰਧਾਨ ਹਾਂ। ਸਾਨੂੰ ਜੋ ਅੰਮ੍ਰਿਤਸਰ ਜ਼ਿਲ੍ਹਾ ਲਾਇਆ ਗਿਆ ਸੰਗਰੂਰ ਜ਼ਿਲ੍ਹੇ ਨੂੰ, ਅਸੀਂ ਸਾਡੀ ਸੂਬਾ ਕਮੇਟੀ ਛੇ ਤਰੀਕ ਨੂੰ ਸਰਵਾ ਕਰਕੇ ਗਈ ਸੀ, ਡਾਟਾ ਲੈ ਕੇ ਗਈ ਸੀ ਸਾਰੇ ਜ਼ਿਲ੍ਹਿਆਂ ਦਾ, ਗੁਰਦਾਸਪੁਰ, ਅੰਮ੍ਰਿਤਸਰ, ਫਾਜ਼ਿਲਕਾ ਤੇ ਹੁਸ਼ਿਆਰਪੁਰ ਦਾ ਕੁਛ ਹਿੱਸਾ, ਚਾਰ ਪੰਜ ਜ਼ਿਲ੍ਹਿਆਂ ਦਾ ਵਿੱਚ ਸਰਵਾ ਕੀਤਾ ਸੀ। ਅਸੀਂ ਕੁਛ ਨਹੀਂ ਲੈ ਕੇ ਤੇ ਖਾਲੀ ਹੱਥ ਆਏ ਤੇ ਉਦੋਂ ਅਸੀਂ ਲੋਕਾਂ ਦਾ ਜਾਇਜ਼ਾ ਲੈਤਾ ਸੀ ਵੀ ਅੱਜ ਇੱਕ ਹੜ੍ਹ ਪਾਣੀ ਦਾ ਆਇਆ, ਇੱਕ ਜਿਹੜੇ ਲੋਕਾਂ ਦੀ ਹਮਦਰਦੀ ਆ ਉਹ ਲੈ ਕੇ ਤੁਰੇ ਨੇ ਰਾਸ਼ਨ ਪਾਣੀ। ਤੁਸੀਂ ਘਰਾਂ ਤੋਂ ਬਾਹਰ ਕਰਤੇ ਹੜ੍ਹ ਨੇ, ਸਰਕਾਰਾਂ ਦੀ ਮਾੜੀ ਨੀਤੀ ਨੇ। ਅਸੀਂ ਤੁਹਾਡੇ ਕੋਲੇ ਉਦੋਂ ਰਾਸ਼ਨ ਲੈ ਕੇ ਆਵਾਂਗੇ ਜਦੋਂ ਤੁਸੀਂ ਆਪਦੇ ਘਰ ਵਾਪਸੀ ਹੋਗੀ, ਜਦੋਂ ਆਪਦੇ ਘਰ ਮਾੜੇ ਮੋਟੇ ਬਹਿੰਦੇ ਹੋਗੇ ਤੁਸੀਂ। ਅੱਜ ਅਸੀਂ ਪਹਿਲਾਂ ਕਾਫਲਾ ਵੀਹ ਤਰੀਕ ਨੂੰ ਆਇਆ, ਅੱਜ ਸਾਡਾ ਬਾਈ ਤਰੀਕ ਦਾ ਤੁਰਿਆ ਹੋਇਆ, ਅੱਜ ਪਹੁੰਚੇ ਆ। ਇੱਕ ਛੱਬੀ ਸਤਾਈ ਦੇ ਲਗਭਗ ਆਊਗਾ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ। ਜਿਹੜੀ ਕਣਕ ਇਕੱਠੀ ਕੀਤੀ ਹੈ, ਬਿਸਤਰੇ ਇਕੱਠੇ ਕੀਤੇ ਨੇ, ਬੱਚਿਆਂ ਵਾਸਤੇ ਸੂਟ ਕੀਤੇ ਨੇ, ਭੈਣਾਂ ਵਾਸਤੇ ਜਾਂ ਹੋਰ ਕੋਈ ਰਾਸ਼ੀ, ਉਹ ਲੈ ਕੇ ਪਹੁੰਚੇ ਆ ਅਸੀਂ। ਅੰਮ੍ਰਿਤਸਰ ਦੀਆਂ ਸਾਡੀ ਟੀਮ ਤੋਂ, ਜ਼ਿਲ੍ਹਾ ਪ੍ਰਧਾਨ ਤੋਂ ਲਿਸਟਾਂ ਬਣਾਈਆਂ ਨੇ ਸਾਰੀਆਂ। ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਇਸ ਜ਼ਿਲ੍ਹੇ ਦੇ ਵਿੱਚ। ਕਿਹੜਾ ਪਿੰਡ, ਕਿੰਨੇ ਉੱਥੇ ਪਰਿਵਾਰ ਨੇ, ਕਿੰਨੇ ਮਜ਼ਦੂਰ ਨੇ, ਕਿੰਨੇ ਛੋਟੇ ਕਿਸਾਨ ਨੇ, ਕਿੰਨੇ ਜੀ ਨੇ ਘਰ ਦੇ, ਉਹ ਸਾਨੂੰ ਲਿਸਟਾਂ 'ਚ ਪੇਸ਼ ਕੀਤੀਆਂ ਨੇ। ਅਸੀਂ ਲਿਸਟਾਂ ਦੇ ਮੁਤਲਕ, ਕਿਉਂਕਿ ਜਿਹੜਾ ਵੱਡਾ ਹੜ੍ਹ ਪਹਿਲਾਂ ਹਮਦਰਦੀ ਦਾ ਆਇਆ ਸੀ, ਉਹਨਾਂ ਦਾ ਰਾਸ਼ਨ ਕਿੱਥੇ ਵਗ ਗਿਆ, ਕਿੱਥੇ ਨਾ ਵਗ ਗਿਆ, ਘਰਾਂ 'ਚ ਨਹੀਂ ਪਹੁੰਚਿਆ ਉਦੋਂ ਸਹੀ। ਖੋਹ ਖਵਾਈਆਂ ਬਥੇਰੀਆਂ ਹੁੰਦੀਆਂ ਨੇ ਇੱਥੇ, ਸਾਰੇ ਤਰ੍ਹਾਂ ਦੀ ਦੁਨੀਆ ਹੈ। ਪਰ ਅਸੀਂ ਜਿਹੜੇ ਘਰ ਦਾ ਨਾਂ ਨੋਟ ਕਰ ਲਿਆ, ਕਿੰਨੇ ਜੀ ਨੇ, ਉੱਥੇ ਕਣਕ ਸਾਡੇ ਜ਼ਿਲ੍ਹਾ ਪ੍ਰਧਾਨ ਦੇ ਰਾਹੀਂ ਸਾਰੀ ਉਤਰੂਗੀ। ਜੋ ਰਾਸ਼ੀ ਗੱਲੋਂ ਲੋਕਾਂ ਨੇ ਦਿੱਤੀ ਹੈ, ਉਹ ਕਿਹੜੀ ਮੁਰਾਦਾਂ ਦਿੱਤੀ ਹੈ, ਉੱਥੇ ਪਹੁੰਚੇ ਸਹੀ ਜਿਹੜੇ ਪੀੜਤ ਨੇ। ਇੱਕ ਦਾਨ ਕਰਨ ਵਾਲੇ ਲੋਕ ਨੇ, ਇੱਕ ਪੀੜਤ ਨੇ, ਅਸੀਂ ਉਹਨਾਂ ਨੂੰ ਉਠਾ ਕੇ ਬਰਾਬਰ ਦੇ ਕਰ ਲਈਏ। ਤੇ ਜਿਹੜਾ ਪੰਜਾਬ ਸਰਕਾਰ ਨੇ ਰਾਸ਼ੀ ਬੋਲੀ ਹੈ, ਉਹ ਨਹੀਂ ਦੇਣੀ ਸਰਕਾਰ ਨੇ ਉਨੀ। ਜਿਹੜੀ ਕੇਂਦਰ ਦੀ ਸਰਕਾਰ ਬੋਲ ਕੇ ਗਈ ਹੈ ਸੋਲਾਂ ਸੌ ਕਰੋੜ ਆ, ਉਹ ਬਹਾਨਾ ਲੱਭ ਰਹੇ ਨੇ ਹੁਣ ਵੀ ਪੰਜਾਬ ਦੀ ਸਰਕਾਰ ਨੂੰ ਅਸੀਂ ਬਾਰਾਂ ਸੌ ਕਰੋੜ ਦੇਈ ਬੈਠੇ ਹਾਂ ਪਹਿਲਾਂ। ਉਹ ਦੇਵੇ ਕਿੱਥੇ ਦਿੰਦੀ ਹੈ, ਕਿਉਂਕਿ ਉਹਨਾਂ ਦੀ ਮੁੱਕਰ ਮਕਰਾਈ ਹੋਊਗੀ। ਫਿਰ ਅਸੀਂ ਇਕੱਠੇ ਹੋ ਕੇ ਇੱਧਰਲਿਆਂ ਨੂੰ ਬਰਾਬਰ ਕਰਕੇ ਤੇ ਉੱਧਰਲੇ ਉੱਠ ਕੇ ਅਸੀਂ ਇੱਕ ਜੋਟੀ ਪਾ ਕੇ ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ ਨੂੰ ਤੁੰਨੀਏ, ਧੌਣ ਤੇ ਗੋਡਾ ਰੱਖ ਕੇ ਪੂਰੇ ਮਾਮਲੇ ਦੀ ਗੱਲ ਮਨ ਮਨਾਈਏ। ਤੇ ਜਿਹੜੇ ਇਹ ਧੋਸੀ ਬੰਨ੍ਹ ਟੁੱਟੇ ਨੇ, ਸੱਤਰ ਪਚੱਤਰ ਸਾਲਾਂ ਤੋਂ ਹੋ ਗਈਆਂ ਸਰਕਾਰਾਂ ਬਣਦੀਆਂ ਇੱਥੇ, ਆਏ ਸਾਲ ਮਾਰ ਹੁੰਦੀ ਆ ਲੋਕਾਂ ਦੀ, ਆਏ ਸਾਲ ਰੁੜਦੇ ਨੇ ਲੋਕ, ਡੰਗਰ ਰੁੜਦੇ ਨੇ।
ਉਹਨਾਂ ਨੂੰ ਪੱਕੇ ਕਿਉਂ ਨਾ ਕਰੇ? ਜਿਹੜੇ ਸੁਖਬੀਰ ਬਾਦਲ ਵਰਗੇ ਜਾਂ ਹੋਰ ਕੋਈ ਹੁਣ ਫਿਰਦੇ ਨੇ ਰਾਸ਼ੀਆਂ ਵੰਡਦੇ ਵੀ ਆਉਂਦੇ ਸਾਨੂੰ ਸੱਤਾ ਤੇ ਲਿਆਓ, ਅਸੀਂ ਆਉਂਦੇ ਹੀ ਪੱਕੇ ਕਰਾਂਗੇ। ਐਦੋਂ ਪਹਿਲਾਂ ਕਿਉਂ ਨਹੀਂ ਕਿਸੇ ਨੇ ਪੱਕੇ ਕੀਤੇ? ਕਿੰਨੇ ਵਾਰੀ ਦੁਨੀਆ ਮਾਰਤੀ। ਇਸ ਕਰਕੇ ਸਾਡੇ ਸਾਰੇ ਨਿਸ਼ਾਨੇ ਤੇ ਨੇ, ਚਾਹੇ ਆਪ ਦੀ ਹੋਵੇ, ਚਾਹੇ ਅਕਾਲੀਆਂ ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਹੋਵੇ, ਚਾਹੇ ਕੇਂਦਰ ਦੀ ਹੋਵੇ। ਇਸ ਕਰਕੇ ਅਸੀਂ ਅੱਜ ਪੂਰੀ ਤਿਆਰੀ ਦੇ ਵਿੱਚ ਸਹੀ ਜਗ੍ਹਾ ਤੇ ਵੰਡਣ ਜਾ ਰਹੇ ਹਾਂ ਤੇ ਆਉਂਦੀ ਗਾਂ ਤੂੜੀ ਦੀ ਮਦਦ, ਹਰੇ ਚਾਰੇ ਦੀ ਜਿੰਨੀ ਵੀ ਹੋਊਗੀ, ਉਹ ਵੀ ਅਸੀਂ ਲੈ ਕੇ ਆਵਾਂਗੇ। ਧੰਨਵਾਦ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੀ?
ਮੈਂ ਕਸ਼ਮੀਰ ਸਿੰਘ ਧੰਗਾਈ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ ਅੰਮ੍ਰਿਤਸਰ ਤੋਂ। ਅੱਜ ਜਿਹੜੀ ਸਾਡੇ ਸੰਗਰੂਰ ਜ਼ਿਲ੍ਹੇ ਵੱਲੋਂ ਹੜ੍ਹ ਪੀੜਤ ਏਰੀਆ ਰਮਦਾਸ ਦੇ ਵਿੱਚ ਸਹਾਇਤਾ ਭੇਜੀ ਜਾਂਦੀ ਹੈ, ਉਹਦੇ ਵਿੱਚ ਕਣਕ ਆ ਮਜ਼ਦੂਰ ਪਰਿਵਾਰਾਂ ਲਈ, ਛੋਟੇ ਕਿਸਾਨਾਂ ਲਈ, ਨਾਲ ਬਿਸਤਰੇ, ਕੱਪੜੇ, ਰਾਸ਼ਨ ਜੋ ਵੀ ਰਸਦ ਜਿਹੜੀ ਲੈ ਕੇ ਆਉਂਦੇ ਨੇ। ਇਹ ਤੋਂ ਪਹਿਲਾਂ ਸਾਡਾ ਵੀਹ ਤਰੀਕ ਨੂੰ ਆਇਆ ਸੀ ਤੇ ਆਪਾਂ ਇੱਕੀ ਤਰੀਕ ਨੂੰ ਜਿਹੜਾ ਉਹ ਲਗਭਗ ਇੱਕੀ ਪਿੰਡਾਂ ਦੇ ਵਿੱਚ ਪੈਂਤੀ ਸੌ ਮਣ ਜਿਹੜੀ ਕਣਕ ਆ ਉਹ ਵੰਡੀ ਆ। ਅੱਜ ਵੀ ਸਾਡੀ ਚੌਦਾਂ ਪਿੰਡਾਂ ਦੇ ਵਿੱਚ ਲਗਭਗ ਤਿੰਨ ਹਜ਼ਾਰ ਮਣ ਕਣਕ ਜਿਹੜੀ ਉਹ ਗਈ ਆ। ਬਿਸਤਰੇ ਅਜੇ ਪਏ ਨੇ, ਇਹਨਾਂ ਦੀ ਵੰਡ ਵੰਡਾਈ ਜਿਹੜੀ ਆ ਇਹ ਪਰਿਵਾਰਾਂ ਨੂੰ ਵੇਖ ਕੇ ਉਹਨਾਂ 'ਚ ਕੀਤੀ ਜਾਊਗੀ। ਇਹ ਕਰਕੇ ਜਿਹੜੇ ਲੋਕ ਅੱਜ ਇਹਨਾਂ ਲੋਕਾਂ ਦੇ ਨਾਲ ਖਲੋਤੇ ਨੇ, ਪੀੜਤਾਂ ਦੇ ਨਾਲ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਜਿਹੜੀ ਦੇਣ ਆ ਲੋਕਾਂ ਦੀ ਅਸਲ ਦੇ ਵਿੱਚ ਇਹ ਦਿੱਲੀ ਅੰਦੋਲਨ ਨੇ ਪਾਈ ਪਿਰਤ ਦੇ ਵਿੱਚੋਂ ਅੱਜ ਪੰਜਾਬ ਦੇ ਲੋਕਾਂ ਦੇ ਨਾਲ ਏਡੀ ਵੱਡੀ ਪੱਧਰ ਤੇ ਲੋਕ ਜਾਤ ਪਾਤ ਧਰਮ ਦੇ ਉੱਤੋਂ ਸਾਰਿਆਂ ਨੂੰ ਛੱਡ ਕੇ ਅੱਜ ਪੀੜਤ ਲੋਕਾਂ ਦੇ ਨਾਲ ਖਲੋਤੇ ਨੇ, ਇੱਕ ਦੂਜੇ ਦੀ ਮਦਦ ਕਰਨ ਰਹੇ ਨੇ, ਲੋਕਾਂ ਦੀ ਜੋਟੀ ਪਾਈ ਆ। ਇਹ ਕਰਕੇ ਅਸੀਂ ਧੰਨਵਾਦ ਕਰਦੇ ਸਾਰਿਆਂ ਦਾ ਜਿਹੜੇ ਕੱਲ੍ਹ ਦੇ ਸੰਗਰੂਰ ਤੋਂ ਸਵੇਰ ਦੇ ਤੁਰੇ ਨੇ। ਰਾਤ ਵੀ ਇਹਨਾਂ ਨੇ ਰਸਤੇ 'ਚ ਕੱਟੀ ਆ, ਸੌਣ ਬਹਿਣ ਦੀ ਬਹੁਤ ਤੰਗੀ ਆ। ਇਹ ਕਰਕੇ ਗਰਮੀ ਦਾ ਮੌਸਮ ਹੋਣ ਕਰਕੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।